ਗਜ਼ਨੀ ਦਾ ਉਹ ਸੁਲਤਾਨ ਜਿਹਨੇ ਆਪਦੇ ਗ਼ੁਲਾਮ ਨੂੰ ਵੀ ਦਿੱਲੀ ਦੇ ਤਖਤ ਤੇ ਬਿਠਾਤਾ ਸੀ। ਗੱਲ ਆਪਾਂ ਇਹ ਵੀ ਕਰਾਂਗੇ Prithviraj Chauhan ਕਿਵੇਂ ਹਾਰਿਆ, ਜਿਹੜਾ ਕਿ ਉਸ ਵਕਤ ਰਾਜਪੂਤ ਸਮਾਜ ਦੇ ਵਿੱਚ ਸਮਰਾਟ ਮੰਨਿਆ ਜਾਂਦਾ ਸੀ ਭਾਰਤ ਦਾ। ਅੱਜ ਵਿਸਥਾਰ ਦੇ ਨਾਲ ਇਹਦੀ ਗੱਲਬਾਤ ਕਰਾਂਗੇ, ਖਾਸ ਤੌਰ ਤੇ ਸੁਹਾਬੁਦੀਨ Muhammad Gouri ਦੀ। ਇਹ ਦੋ ਭਰਾ ਸੀ, ਗਿਆਸੁਦੀਨ Muhammad Gouri ਤੇ ਸੁਹਾਬੁਦੀਨ Muhammad Gouri. ਇਹਨਾਂ ਨੇ ਗਜ਼ਨਵੀ ਵੰਸ਼ ਨੂੰ, ਜਿਹੜਾ ਕਿ ਡੇਢ ਸੌ ਸਾਲ ਤੋਂ ਚੱਲਦਾ ਆਉਂਦਾ ਸੀ, ਉਹਨਾਂ ਨੂੰ ਖਤਮ ਕਰਕੇ ਗੌਰੀ ਵੰਸ਼ ਦੀ ਸਥਾਪਨਾ ਕੀਤੀ ਸੀ ਗਜ਼ਨੀ ਦੇ ਵਿੱਚ। ਜਿਹੜੇ ਮਹਿਮੂਦ ਗਜ਼ਨਵੀ ਸੀ ਦਾ ਪਿਛਲਾ ਐਪੀਸੋਡ ਆਪਾਂ ਫਿਲਮਾਇਆ ਤੇ ਉਸ ਤੋਂ ਪਹਿਲਾਂ ਮੁਹੰਮਦ ਬਿਨ ਕਾਸਮ ਬਾਰੇ ਵੀ ਗੱਲਬਾਤ ਕੀਤੀ ਸੀ, ਤੇ ਅੱਜ ਆਪਾਂ ਖਾਸ ਤੌਰ ਤੇ ਗੱਲਬਾਤ ਕਰਾਂਗੇ ਸੁਹਾਬੁਦੀਨ Muhammad Gouri ਦੀ। ਤੇ ਆਓ ਆਪਾਂ ਗੱਲਬਾਤ ਕਰਦੇ ਹਾਂ। ਤੁਸੀਂ ਵੇਖ ਰਹੇ ਹੋ Harbhej Sidhu ਚੈਨਲ। ਜਿਹੜਾ ਸੁਹਾਬੁਦੀਨ Muhammad Gouri ਸੀ, ਇਹਦਾ ਜਨਮ ਗਿਆਰਾਂ ਸੌ ਚੁਤਾਲੀ ਈਸਵੀ ਦੇ ਵਿੱਚ ਗਜ਼ਨੀ ਵਿੱਚ ਹੀ ਹੋਇਆ ਸੀ। ਸੁਹਾਬੁਦੀਨ Muhammad Gouri ਇਹਨੇ ਮਹਿਮੂਦ ਗਜ਼ਨਵੀ ਦੀਆਂ ਪੈੜਾਂ ਤੇ ਚੱਲਣਾ ਸ਼ੁਰੂ ਕੀਤਾ ਸੀ। ਜਿੱਥੇ ਕਿ ਮਹਿਮੂਦ ਗਜ਼ਨਵੀ ਦਾ ਕੰਮ ਸਿਰਫ ਲੁੱਟਣਾ ਸੀ, ਤੇ ਉੱਥੇ ਮੁਹੰਮਦ ਗੌਰੀ ਦਾ ਕੰਮ ਸੀ ਭਾਰਤ ਦੇ ਵਿੱਚ ਰਾਜ ਦਾ ਵਿਸਤਾਰ ਕਰਨਾ। ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਦੋ ਭਰਾ ਸੀ। ਜਿਹੜਾ ਵੱਡਾ ਭਰਾ ਸੀ ਉਹਦਾ ਫਿਰੋਜ਼ਕੋਹ ਤੱਕ ਹੀ ਸੀਮਤ ਰਿਹਾ, ਜਿਹੜਾ ਕਿ ਉਸ ਸਮੇਂ ਦਾ ਇੱਕ ਛੋਟਾ ਜਿਹਾ ਇਲਾਕਾ ਸੀ, ਤੇ ਦੂਜੇ ਪਾਸੇ ਜੋ Muhammad Gouri ਸੀ, ਸੁਹਾਬੁਦੀਨ Muhammad Gouri, ਇਹਨੇ ਉੱਤਰੀ ਭਾਰਤ ਤੱਕ ਆਪਣੇ ਵੱਡੇ ਇਲਾਕੇ ਦੇ ਵਿੱਚ ਮੱਲ ਮਾਰੀ ਤੇ ਉੱਥੇ ਆਪਦਾ ਕਬਜ਼ਾ ਰੱਖਿਆ। ਪਰ ਇਹਨਾਂ ਦੋਨਾਂ ਭਰਾਵਾਂ ਦੇ ਵਿੱਚ ਅੱਤ ਦਰਜੇ ਦਾ ਪਿਆਰ ਸੀ, ਜਿਹੜਾ ਕਿ ਆਮ ਤੌਰ ਤੇ ਉਦੋਂ ਵੇਖਣ ਨੂੰ ਨਹੀਂ ਸੀ ਮਿਲਦਾ, ਤੇ ਲੋਕ ਇਹਨਾਂ ਦੀਆਂ ਉਦਾਹਰਨਾਂ ਦਿੰਦੇ ਹੁੰਦੇ ਸੀ। ਕਿਉਂਕਿ ਜਿਹੜਾ ਸੀਗਾ ਗਿਆਸੁਦੀਨ Muhammad Gouri ਵੱਡਾ ਭਰਾ, ਇਹ ਨੇੜੇ ਤੇੜੇ ਦੇ ਇਲਾਕੇ 'ਚ ਰਹਿ ਕੇ ਸਿਰਫ ਗਜ਼ਨੀ ਦੇ ਨੇੜੇ ਤੇੜੇ ਦਾ ਪ੍ਰਬੰਧ ਹੀ ਦੇਖਦਾ ਸੀ, ਤੇ ਉੱਥੇ ਕਿਉਂਕਿ ਇਸ ਦੂਰ ਅੰਦੇਸ਼ ਤੇ ਸਿਆਣਾ ਸੀ। ਤੇ ਜਿਹੜਾ ਛੋਟਾ ਭਰਾ ਸੀ ਇਹ ਬਹਾਦਰ ਸੂਰਵੀਰ ਮੰਨਿਆ ਗਿਆ ਸੀ ਉਸ ਜ਼ਮਾਨੇ ਦੇ ਵਿੱਚ, ਜਿਹੜਾ ਕਿ ਉਹਦੀਆਂ ਲੜਾਈਆਂ ਤੋਂ ਵੀ ਝਲਕਦਾ। ਛੋਟੇ ਭਰਾ Muhammad Gouri ਨੇ ਆਪਣੇ ਵੱਡੇ ਭਰਾ ਨੂੰ ਇੱਜ਼ਤ ਤੇ ਮਾਣ ਸਤਿਕਾਰ ਦੇਣ ਦੇ ਵਜੋਂ ਜਦੋਂ ਸਿੱਕੇ ਜਾਰੀ ਕੀਤੇ ਤਾਂ ਇੱਕ ਪਾਸੇ ਗਿਆਸੁਦੀਨ Muhammad Gouri ਦਾ ਵੀ ਨਾਂ ਸੀ। ਮਤਲਬ ਉਸ ਵੇਲੇ ਦੀ ਇਹ ਵੱਡੀ ਉਦਾਹਰਨ ਮੰਨਿਆ ਜਾਂਦਾ ਸੀ। ਸਭ ਤੋਂ ਪਹਿਲਾਂ ਹਮਲਾ ਸੁਹਾਬੁਦੀਨ Muhammad Gouri ਨੇ ਪਾਪ ਮੁਲਤਾਨ ਦੇ ਉੱਤੇ ਕੀਤਾ ਸੀ, ਜਿਹੜਾ ਕਿ ਗਿਆਰਾਂ ਸੌ ਪਝੱਤਰ ਈਸਵੀ ਦੇ ਵਿੱਚ ਸੀ। ਇਸ ਸੁਹਾਬੁਦੀਨ Muhammad Gouri ਗਿਆਰਾਂ ਸੌ ਤਿਹੱਤਰ ਦੇ ਵਿੱਚ ਗੱਦੀ ਤੇ ਬੈਠਿਆ ਤੇ ਗਿਆਰਾਂ ਸੌ ਪਝੱਤਰ ਦੇ ਵਿੱਚ ਇਹਨੇ ਮੁਲਤਾਨ ਉੱਤੇ ਹਮਲਾ ਕਰਤਾ ਸੀ। ਉੱਥੋਂ ਦਾ ਇੱਕ ਕਬੀਲਾ ਸੀ ਕਰਾਮਤੀ ਕਬੀਲਾ ਕਬੀਲਾ ਕਿਹਾ ਜਾਂਦਾ, ਤੇ ਉਹਦੇ ਉੱਤੇ ਹਮਲਾ ਕੀਤਾ ਤੇ ਉਹਨਾਂ ਨੂੰ ਜਿੱਤਿਆ ਤੇ ਮੁਲਤਾਨ ਉੱਤੇ ਕਬਜ਼ਾ ਕੀਤਾ। ਉਸ ਤੋਂ ਬਾਅਦ ਫਿਰ ਅਗਲਾ ਦੌਰ ਸ਼ੁਰੂ ਹੁੰਦਾ ਜਦੋਂ Muhammad Gouri ਨੇ ਹਮਲਾ ਸਿੰਧ ਉੱਤੇ ਕੀਤਾ। ਉਸ ਤੋਂ ਬਾਅਦ ਫਿਰ Muhammad Gouri ਨੇ ਗਿਆਰਾਂ ਸੌ ਅਠੱਤਰ ਈਸਵੀ ਦੇ ਵਿੱਚ ਸਿੰਧ ਉੱਤੇ ਹਮਲਾ ਕੀਤਾ ਤੇ ਸਿੰਧ ਉੱਤੇ ਵੀ Muhammad Gouri ਨੇ ਆਪਣਾ ਕਬਜ਼ਾ ਜਮਾ ਲਿਆ ਸੀ। ਸਿੰਧ ਦੀ ਜਿੱਤ ਤੋਂ ਬਾਅਦ Muhammad Gouri ਨੇ ਪਿਸ਼ਾਵਰ ਉੱਤੇ ਹਮਲਾ ਕੀਤਾ। ਇਹ ਪੰਜਾਬ ਦੇ ਇਲਾਕੇ ਵਿੱਚ ਸੀ, ਗਿਆਰਾਂ ਸੌ ਉਨਾਸੀ ਦਾ ਸਮਾਂ ਸੀ। ਕਿਉਂਕਿ ਮੰਨਿਆ ਜਾਂਦਾ ਸੀ ਕਿ ਜੇ ਪੰਜਾਬ ਉੱਤੇ ਕਬਜ਼ਾ ਹੋ ਗਿਆ, ਪਿਸ਼ਾਵਰ ਤੇ ਕਬਜ਼ਾ ਹੋ ਗਿਆ, ਤਾਂ ਉਸ ਤੋਂ ਅੱਗੇ ਫਿਰ ਹੋਰ ਭਾਰਤ ਤੇ ਉੱਤਰੀ ਭਾਰਤ ਉੱਤੇ ਕਬਜ਼ਾ ਕਰਨਾ ਸੌਖਾ ਹੋ ਸਕਦਾ ਸੀ। ਇਸ ਕਰਕੇ ਇਸੇ ਮਨਸੂਬੇ ਦੇ ਨਾਲ ਫਿਰ ਪੇਸ਼ਾਵਰ ਉੱਤੇ ਗਿਆਰਾਂ ਸੌ ਉਨਾਸੀ ਵਿੱਚ ਸੁਹਾਬੁੱਦੀਨ Muhammad Gouri ਨੇ ਕਬਜ਼ਾ ਕਰ ਲਿਆ। ਉਸ ਤੋਂ ਅੱਗੇ ਚੱਲ ਕੇ ਫਿਰ ਕਬਜ਼ਿਆਂ ਦਾ ਦੌਰ ਰੁਕਿਆ ਨਾ। ਉਸ ਤੋਂ ਬਾਅਦ ਫਿਰ ਦੇਵਲ ਅਤੇ ਹੋਰ ਇਲਾਕਿਆਂ ਨੂੰ ਜਿੱਤਿਆ ਗਿਆ ਨੇੜੇ ਤੇੜੇ ਦਿਆਂ ਨੂੰ, ਕਿਉਂਕਿ ਦੇਵਲ ਨੂੰ ਮਹਿਮੂਦ ਗਜ਼ਨਵੀ ਨੇ ਵੀ ਜਿੱਤਿਆ ਸੀਗਾ, ਇਹ ਵੀ ਇੱਕ ਮਹੱਤਵਪੂਰਨ ਇਲਾਕਿਆਂ ਦੇ ਵਿੱਚ ਸ਼ਾਮਲ ਹੋ ਗਿਆ ਸੀਗਾ। ਗਿਆਰਾਂ ਸੌ ਚੁਰਾਸੀ ਈਸਵੀ ਵਿੱਚ Muhammad Gouri ਨੇ ਸਿਆਲਕੋਟ ਉੱਤੇ ਹਮਲਾ ਕੀਤਾ ਤੇ ਉਸ ਤੋਂ ਬਾਅਦ ਫਿਰ ਲਾਹੌਰ ਉੱਤੇ, ਕਿਉਂਕਿ ਇਸ ਵਕਤ ਇੱਥੇ ਗਜ਼ਨਵੀ ਵੰਸ਼ ਦਾ ਰਾਜ ਚੱਲ ਹੀ ਰਿਹਾ ਸੀਗਾ। ਤੇ ਉਸ ਨਾਲ ਜਦੋਂ ਉੱਥੇ ਗਜ਼ਨਵੀ ਵੰਸ਼ ਦੇ ਜਿਹੜਾ ਉਸ ਸਮੇਂ ਵੰਸ਼ ਦੇ ਵਿੱਚੋਂ ਸੀ, ਉਹਨੇ ਉਹਨੇ Muhammad Gouri ਦੀ ਅਧੀਨਗੀ ਕਬੂਲ ਕਰ ਲਈ ਤੇ ਉਹਨੂੰ ਹੀ ਉੱਥੋਂ ਦਾ ਸ਼ਾਸਕ ਥਾਪਤਾ ਸੀ। ਗਿਆਰਾਂ ਸੌ ਪਚਾਸੀ ਈਸਵੀ ਵਿੱਚ ਖੁਸਰੋ ਮਲਿਕ, ਜਿਹੜਾ ਕਿ ਗਜ਼ਨਵੀ ਵੰਸ਼ ਦਾ ਸੀਗਾ ਆਗੂ, ਤਾਂ ਉਸ ਵਕਤ ਉਹਨੇ ਫਿਰ ਦੁਬਾਰੇ ਖੋਖਰਾਂ ਦੀ ਮਦਦ ਲੈ ਕੇ ਸਿਆਲਕੋਟ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਧਰਲੇ ਪਾਸੋਂ ਫਿਰ Muhammad Gouri ਨੇ ਵੀ ਗਿਆਰਾਂ ਸੌ ਛਿਆਸੀ ਦੇ ਵਿੱਚ ਮੁਕੰਮਲ ਤੌਰ ਤੇ ਇਹਨਾਂ ਨੂੰ ਹਰਾਤਾ ਸੀ ਤੇ ਲਾਹੌਰ ਉੱਤੇ ਕਬਜ਼ਾ ਕਰ ਲਿਆ। ਜਦੋਂ ਲਾਹੌਰ ਉੱਤੇ ਕਬਜ਼ਾ ਕਰ ਲਿਆ, ਖੁਸਰੋ ਮਲਿਕ ਤੇ ਨਾਲ ਉਹਦੇ ਮੁੰਡੇ ਨੂੰ ਫੜ ਕੇ, ਜਿਹੜਾ ਕਿ ਉਸ ਸਮੇਂ ਬਹਿਰਾਮ ਸ਼ਾਹ ਦੇ ਨਾਂ ਨਾਲ ਜਾਣਿਆ ਜਾਂਦਾ ਸੀ, ਉਹਨਾਂ ਨੂੰ ਫੜ ਕੇ ਆਪਣੇ ਭਰਾ ਕੋਲੇ ਗੌਰ ਭੇਜਿਆ ਗਿਆ, ਜਿੱਥੇ ਉਹਨਾਂ ਨੂੰ ਜੇਲ੍ਹ 'ਚ ਰੱਖਿਆ ਗਿਆ ਤੇ ਜੇਲ੍ਹ ਦੇ ਵਿੱਚ ਹੀ ਉਹਨਾਂ ਦੀ ਮੌਤ ਹੋ ਗਈ ਸੀ। ਇਸ ਤਰੀਕੇ ਦੇ ਨਾਲ ਮੁਕੰਮਲ ਤੌਰ ਤੇ Muhammad Gouri ਦਾ ਪੰਜਾਬ ਉੱਤੇ ਕਬਜ਼ਾ ਹੋ ਗਿਆ ਤੇ ਇਹਦੇ ਨਾਲ ਹੀ ਗਜ਼ਨਵੀ ਵੰਸ਼ ਬਿਲਕੁਲ ਹੀ ਖਤਮ ਹੋ ਗਿਆ ਸੀ। ਇਸ ਤੋਂ ਬਾਅਦ ਫਿਰ ਉਹਨੇ ਸਿੰਧ ਜਿੱਤਿਆ ਤੇ ਸਿੰਧ ਜਿੱਤਣ ਤੋਂ ਬਾਅਦ ਭਾਰਤ ਉੱਤੇ ਕਬਜ਼ੇ ਕਰਨ ਦਾ, ਅਧਿਕਾਰ ਕਰਨ ਦਾ ਉਹਦਾ ਰਾਹ ਖੁੱਲ੍ਹ ਗਿਆ ਸੀ। ਇਸ ਤੋਂ ਬਾਅਦ Muhammad Gouri ਨੇ ਤਬਰ ਹੁੰਡਾ ਉੱਤੇ ਕਬਜ਼ਾ ਕੀਤਾ। ਦੱਸਿਆ ਜਾਂਦਾ ਵੀ ਬਠਿੰਡੇ ਦਾ ਪੁਰਾਣਾ ਨਾਂ ਤਬਰ ਹੁੰਡਾ ਹੁੰਦਾ ਸੀ। ਗਿਆਰਾਂ ਸੌ ਇਕਾਨਵੇਂ ਈਸਵੀ ਦੇ ਵਿੱਚ ਸੁਹਾਬੁੱਦੀਨ Muhammad Gouri ਨੇ ਬਠਿੰਡੇ ਉੱਤੇ ਹਮਲਾ ਕਰਤਾ, ਜਿਹਨੂੰ ਕਿ ਤਬਰ ਹੁੰਡਾ ਕਿਹਾ ਜਾਂਦਾ ਸੀ, ਉਹਦੇ ਉੱਤੇ ਕਬਜ਼ਾ ਕਰ ਲਿਆ, ਕਿਉਂਕਿ ਜਿਹੜਾ ਬਠਿੰਡੇ ਦਾ ਕਿਲ੍ਹਾ ਸੀ, ਅੱਜ ਵੀ ਕਿਲ੍ਹਾ ਤੁਸੀਂ ਉੱਥੇ ਵੇਖ ਸਕਦੇ ਹੋ। ਕਿਲ੍ਹੇ ਦੀ ਵਿਸਥਾਰ ਸਹਿਤ ਵੀਡੀਓ ਆਪਣੇ ਚੈਨਲ ਤੇ ਪਈ ਆ, ਤੁਸੀਂ ਬਠਿੰਡਾ ਫੋਰਟ ਲਿਖ ਕੇ Harbhej Sidhu ਭਰੋਗੇ ਤਾਂ ਉਹ ਨਿਕਲ ਆਊਗੀ, ਦੇਖ ਸਕਦੇ ਹੋ। ਉਸ ਤੋਂ ਬਾਅਦ ਫਿਰ Muhammad Gouri, ਕਿਉਂਕਿ ਜਿਹੜਾ ਕਿਲ੍ਹਾ ਸੀਗਾ ਇਹ ਅਜਮੇਰ ਅਤੇ ਦਿੱਲੀ ਤੇ ਕਬਜ਼ਾ ਕਰਨ ਦੇ ਲਈ ਬਹੁਤ ਜ਼ਰੂਰੀ ਸੀ, ਸੈਨਿਕ ਪੱਖ ਤੋਂ ਇਹ ਬਹੁਤ ਮਹੱਤਤਾ ਰੱਖਦਾ ਸੀ, ਜਿਹਦੇ ਕਰਕੇ ਫੌਜੀ ਸਰਗਰਮੀਆਂ ਕੀਤੀਆਂ ਜਾ ਸਕਦੀਆਂ ਸੀ। ਐਸੇ ਕਿਉਂਕਿ ਉਸ ਵਕਤ ਇਸ ਕਿਲ੍ਹੇ ਉੱਤੇ Prithviraj Chauhan ਦਾ ਰਾਜ ਹੁੰਦਾ ਸੀ ਬਠਿੰਡੇ ਦੇ ਕਿਲ੍ਹੇ ਤੇ। ਉਸ ਤੋਂ ਬਾਅਦ ਕਿਉਂਕਿ ਇੱਥੇ ਜਿਹੜੀ ਫੌਜ ਸੀ Prithviraj Chauhan ਦੀ, ਉਸ ਫੌਜ ਨੂੰ ਹਰਾ ਕੇ Muhammad Gouri ਨੇ ਫਿਰ ਬਠਿੰਡੇ ਉੱਤੇ ਗਿਆਰਾਂ ਸੌ ਇਕਾਨਵੇਂ ਈਸਵੀ ਵਿੱਚ ਕਬਜ਼ਾ ਕਰ ਲਿਆ ਸੀ। ਇਤਿਹਾਸ ਦੇ ਵਿੱਚ ਸਭ ਤੋਂ ਵੱਡੀ ਲੜਾਈ ਜਾਂ ਵੱਡੀ ਵਿਸ਼ਾਲ ਜਾਂ ਮਹੱਤਵਪੂਰਨ ਲੜਾਈ ਦੇ ਤੌਰ ਤੇ ਜਾਣਿਆ ਜਾਂਦਾ ਤਰਾਇਨ ਦੀ ਪਹਿਲੀ ਲੜਾਈ ਗਿਆਰਾਂ ਸੌ ਇਕਾਨਵੇਂ ਈਸਵੀ ਦੇ ਵਿੱਚ। ਕਿ ਇਹ ਲੜਾਈ ਦੇ ਵਿੱਚ ਜਦੋਂ Prithviraj Chauhan ਨੂੰ ਪਤਾ ਲੱਗ ਗਿਆ ਕਿ Muhammad Gouri ਦਾ ਕਬਜ਼ਾ ਬਠਿੰਡੇ ਉੱਤੇ ਤਬਰ ਹੁੰਡਾ ਉੱਤੇ ਹੋ ਗਿਆ, ਤਾਂ ਉਹ ਦੋ ਲੱਖ ਫੌਜ ਲੈ ਕੇ, ਜਿਹਦੇ ਵਿੱਚ ਇੱਕ ਹਾਥੀਆਂ ਦੀ ਵੀ ਵਿਸ਼ਾਲ ਸੈਨਾ ਸੀ, ਉਹ ਲੈ ਕੇ ਫਿਰ ਤਰਾਇਨ ਦੇ ਮੈਦਾਨ 'ਚ ਆਣ ਪਹੁੰਚਿਆ। ਤੇ ਮੈਂ ਉਧਰ Muhammad Gouri ਗਜ਼ਨੀ ਵੱਲ ਜਾ ਹੀ ਰਿਹਾ ਸੀ ਤੇ ਉਹ ਵੀ ਰਸਤੇ 'ਚੋਂ ਮੁੜਿਆ ਆ। ਇਹ ਦੋਨੇ ਫੌਜਾਂ ਫਿਰ ਤਰਾਇਨ ਨਾਲ, ਤਰਾਇਨ ਜਿਹਨੂੰ ਅੱਜ ਕੱਲ੍ਹ ਤਰਾਵੜੀ ਆਖਿਆ ਜਾਂਦਾ, ਹਰਿਆਣੇ ਦੇ ਵਿੱਚ ਆ। ਜਦੋਂ ਤੁਸੀਂ ਦਿੱਲੀ ਨੂੰ ਜਾਓਗੇ ਤਾਂ ਰਸਤੇ ਵਿੱਚ ਤਰਾਵੜੀ ਨਾਂ ਦਾ ਸਥਾਨ ਆਉਂਦਾ, ਉਸ ਥਾਂ ਤੇ ਫਿਰ ਦੋਨਾਂ ਦੀ ਟੱਕਰ ਹੋਣ ਲਈ ਫੌਜਾਂ ਖੜੀਆਂ ਸੀ। ਤੇ ਉਸ ਤੋਂ ਬਾਅਦ ਦੱਸਿਆ ਜਾਂਦਾ ਵੀ Prithviraj Chauhan ਕੋਲੇ ਬਹੁਤ ਵਿਸ਼ਾਲ ਫੌਜ ਸੀ ਤੇ ਦੂਜੇ ਪਾਸੇ Muhammad Gouri ਕੋਲੇ ਫੌਜ ਬਹੁਤ ਘੱਟ ਸੀ, ਜਿਹਦੀ ਕਰਕੇ Muhammad Gouri ਦੀ ਫੌਜ ਤਿੱਤਰ ਬਿੱਤਰ ਹੋ ਗਈ। ਦੱਸਿਆ ਜਾਂਦਾ ਵੀ ਉਸ ਵਕਤ ਜਿਹੜਾ ਖਾਂਡੇ ਰਾਓ ਸੀ ਦਿੱਲੀ ਦਾ ਹਾਕਮ, ਉਹ Prithviraj Chauhan ਦੇ ਨਾਲ ਸੀ। ਉਹ ਹਾਥੀ ਉੱਤੇ ਆਇਆ ਤੇ ਉਹਨੇ Muhammad Gouri ਉੱਤੇ ਵਾਰ ਕਰਨ ਦੀ ਕੋਸ਼ਿਸ਼ ਕੀਤੀ। ਉਹ Muhammad Gouri ਨੇ ਬਚਾਅ ਦੇ ਵਿੱਚ ਹਮਲਾ ਕਰਦੇ ਹੋਏ ਖਾਂਡੇ ਰਾਓ ਦੇ ਮਾਰਿਆ, ਨੇਜਾ ਮਾਰਿਆ ਉਸ ਵਕਤ, ਤੋਂ ਨੇਜਾ ਮਾਰਨ ਦੇ ਕਰਕੇ ਖਾਂਡੇ ਰਾਓ ਦੇ ਕਹਿੰਦੇ ਦੰਦ ਟੁੱਟ ਗਏ ਸੀ। ਉਸ ਤੋਂ ਬਾਅਦ ਫਿਰ ਹੌਸਲਾ ਰੱਖਦੇ ਹੋਏ ਖਾਂਡੇ ਰਾਓ ਨੇ ਫਿਰ ਹਮਲਾ ਕੀਤਾ Muhammad Gouri ਤੇ। ਇਸ ਤੋਂ ਬਾਅਦ ਵਿੱਚ Muhammad Gouri ਜ਼ਖਮੀ ਹੋ ਗਿਆ ਸੀ, ਉਹਦੇ ਮੋਢੇ ਤੇ ਸੱਟ ਲੱਗ ਗਈ ਸੀ। ਤਾਂ ਇਸ ਤੋਂ ਬਾਅਦ ਕੀ ਹੋਇਆ ਕਿ ਉਹਨੂੰ ਜਿਹੜਾ ਖਿਲਜੀ ਇੱਕ ਸ਼ਾਸਕ ਹੁੰਦਾ ਸੀ, ਉਹਨੇ Muhammad Gouri ਨੂੰ ਬਚਾਇਆ ਤੇ ਨੇਜਿਆਂ ਦੀ ਪਾਲਕੀ ਬਣਾ ਕੇ ਉਹਨੂੰ ਫਿਰ ਵਾਪਸ ਕੈਂਪ ਵਿੱਚ ਲੈ ਗਏ ਸੀ। ਇਹ ਇੱਕ ਵੱਡੀ ਤੇ ਸ਼ਰਮਨਾਕ ਹਾਰ ਸੀ Muhammad Gouri ਦੇ ਲਈ ਗਿਆਰਾਂ ਸੌ ਇਕਾਨਵੇਂ ਈਸਵੀ ਦੇ ਵਿੱਚ। ਇਸ ਲੜਾਈ ਦੇ ਨਾਲ Muhammad Gouri ਬਹੁਤ ਟੁੱਟ ਗਿਆ ਸੀ। ਉਹਨੇ ਫਿਰ ਭਾਰ ਵਾਪਸ ਜਾ ਕੇ ਗਜ਼ਨੀ ਉਹਨਾਂ ਜਰਨੈਲਾਂ ਨੂੰ ਵੀ ਸਜ਼ਾਵਾਂ ਦਿੱਤੀਆਂ ਜਿਹੜੇ ਉਸ ਦੀ ਵਕਤ ਸਹੀ ਭੂਮਿਕਾ ਨਾ ਨਿਭਾ ਸਕੇ। ਉਹਨੇ ਕਿਹਾ ਜਾਂਦਾ ਵੀ ਜੋ ਘੋੜਿਆਂ ਨੂੰ ਵੰਡ ਪਾਉਣ ਵਾਸਤੇ ਕਹਿ ਲਓ ਕਿ ਪਤੀਲੇ ਜਿਹੇ ਹੁੰਦੇ ਆ, ਉਹ ਗਲਾਂ 'ਚ ਪਵਾ ਕੇ ਉਹਨਾਂ ਦੀ ਮਤਲਬ ਸ਼ਹਿਰ ਦੇ ਵਿੱਚ ਫੇਰੀ ਲਵਾਈ ਸੀ। ਇਸ ਤਰੀਕੇ ਦੇ ਨਾਲ ਉਹਨੇ ਫਿਰ ਅਗਲੀ ਮੁਹਿੰਮ ਲਈ ਅਗਲੀਆਂ ਤਿਆਰੀਆਂ ਸ਼ੁਰੂ ਕਰਤੀਆਂ ਸੀ Muhammad Gouri ਨੇ। ਤਰਾਇਨ ਦੀ ਪਹਿਲੀ ਲੜਾਈ ਤੋਂ ਬਾਅਦ Prithviraj Chauhan ਨੇ ਦੁਬਾਰੇ ਫਿਰ ਬਠਿੰਡਾ, ਜਿਹਨੂੰ ਤਬਰਹੁੱਡ ਕਿਹਾ ਜਾਂਦਾ ਸੀ, ਉਹਦੇ ਤੇ ਕਬਜ਼ਾ ਕਰ ਲਿਆ। ਤੇ ਦੂਜੇ ਪਾਸੇ ਗਿਆਰਾਂ ਸੌ ਬਾਨਵੇਂ ਦਾ ਸਮਾਂ ਆ ਗਿਆ ਜਦੋਂ ਤਰਾਇਨ ਦੀ ਦੂਜੀ ਲੜਾਈ ਹੋਣੀ ਸੀ। ਤੇ ਇਸ ਵਕਤ ਫਿਰ Muhammad Gouri ਵੀ ਬਹੁਤ ਵੱਡੀ ਤੇ ਵਿਸ਼ਾਲ ਸੈਨਾ ਲੈ ਕੇ ਤਿਆਰ ਹੋ ਗਿਆ। ਤੇ ਇੱਧਰਲੇ ਪਾਸੇ Prithviraj Chauhan ਨੇ ਵੀ ਵੱਡੀ ਤਿਆਰੀ ਵਿੱਢੀ ਹੋਈ ਸੀ। ਤੇ Prithviraj Chauhan ਕੋਲੇ ਦੱਸਿਆ ਜਾਂਦਾ ਵੀ ਤਿੰਨ ਲੱਖ ਫੌਜ ਸੀ, ਜਿਹਦੇ ਵਿੱਚ ਬਹੁਤ ਵੱਡੀ ਮਾਤਰਾ ਵਿੱਚ ਹਾਥੀ ਤੇ ਇਦੋਂ ਬਿਨਾਂ ਪੈ ਹਜ਼ਾਰਾਂ ਦੀ ਗਿਣਤੀ ਵਿੱਚ ਪੈਦਲ ਸੈਨਾ ਵੀ ਸੀ। ਕੁੱਲ ਮਿਲਾ ਕੇ ਵੀ Muhammad Gouri ਦੀ ਫੌਜ ਨਾਲੋਂ ਫਿਰ ਵੀ ਫੌਜ ਵੱਡੀ ਸੀ Prithviraj Chauhan ਕੋਲੇ। ਤੇ ਦੂਜੇ ਪਾਸੇ Muhammad Gouri ਸਭ ਤੋਂ ਪਹਿਲਾਂ ਗਜ਼ਨੀ ਤੋਂ ਚੱਲਿਆ ਹੋਇਆ ਸਰਹੰਦ ਪਹੁੰਚਿਆ, ਸਰਹੰਦ ਫਤਿਹ ਕੀਤਾ। ਸਰਹੰਦ ਫਤਿਹ ਕਰਨ ਤੋਂ ਬਾਅਦ ਥਾਨੇਸਰ ਪਹੁੰਚੇ, ਜਿਹੜਾ ਕਿ ਹਰਿਆਣੇ 'ਚ ਆ। ਉਸ ਤੋਂ ਬਾਅਦ ਫਿਰ ਉਸ ਸਮੇਂ Muhammad Gouri ਨੇ ਇੱਕ ਚਲਾਕੀ ਖੇਡੀ। ਉਹਨੇ ਕੁਝ ਫੌਜ ਆਪਦੀ ਜੰਗਲਾਂ ਦੇ ਵਿੱਚ ਲੁਕੋ ਕੇ ਰੱਖਤੀ ਸੀ, ਕਿਉਂਕਿ ਉਹਨੂੰ ਲੱਗਦਾ ਸੀ ਵੀ ਕੁਝ ਤਾਜ਼ਾ ਫੌਜ ਰਵੇ ਵੀ ਜਿਹੜੀ ਇੱਕਦਮ ਹਮਲਾ ਕਰਕੇ ਜੰਗ ਨੂੰ ਜਿੱਤ ਸਕੇ। ਤੇ ਉਸ ਤੋਂ ਬਾਅਦ ਫਿਰ ਤਰਾਵੜੀ ਦੇ ਸਥਾਨ ਤੇ Muhammad Gouri ਪਹੁੰਚਿਆ। ਇੱਕ ਪਾਸੇ ਭਾਰਤ ਦਾ ਸਮਰਾਟ Prithviraj Chauhan, ਰਾਜਪੂਤਾਂ ਦਾ ਮਾਣ, ਤੇ ਦੂਜੇ ਪਾਸੇ ਗਜ਼ਨੀ ਦਾ ਸੁਲਤਾਨ ਸ਼ਹਾਬੁੱਦੀਨ ਸ਼ਹਾਬੁੱਦੀਨ Muhammad Gouri. ਦੋਨੇ ਆਪਦੇ ਆਪਦੇ ਇਲਾਕੇ ਦੇ ਸੂਰਮੇ ਤੇ ਜੰਗਾਂ ਯੁੱਧਾਂ ਲਈ ਜਾਣੇ ਜਾਂਦੇ ਸੀ। ਉਸ ਵਕਤ ਮੁਕਾਬਲਾ ਸ਼ੁਰੂ ਹੋਇਆ ਤੇ ਜਦੋਂ ਮੁਕਾਬਲਾ ਸ਼ੁਰੂ ਹੋਇਆ ਤਾਂ Muhammad Gouri ਦੀ ਫੌਜ ਕਦੇ ਅੱਗੇ ਹਟੇ, ਕਦੇ ਪਿੱਛੇ ਹੋਵੇ, ਕਿਉਂਕਿ ਉਹਨਾਂ ਦੀ ਚਾਲ ਸੀ। ਜਦੋਂ Prithviraj Chauhan ਦੀ ਫੌਜ ਹੈ ਕਹਿ ਸਕਦੇ ਹਾਂ ਕਿ ਅਰ ਥੱਕ ਗਈ, ਤਾਂ ਉਸ ਵਕਤ ਫਿਰ ਤਰੋ ਤਾਜ਼ਾ ਫੌਜ ਲਿਆ ਕੇ Muhammad Gouri ਨੇ ਐਸਾ ਹਮਲਾ ਕੀਤਾ ਕਿ ਉਸ ਜੰਗ ਦੇ ਵਿੱਚ ਖਾਂਡੇ ਰਾਓ ਵੀ ਸ਼ਹੀਦ ਹੋ ਗਿਆ ਤੇ ਭਾਰਤ ਦਾ ਸਮਰਾਟ Prithviraj Chauhan ਵੀ ਸ਼ਹੀਦ ਹੋ ਗਿਆ। ਇਸ ਜੰਗ ਦੀ ਹਾਰ ਨੇ ਤਰਾਇਣ ਦੀ ਦੂਜੀ ਲੜਾਈ, ਜਿਹੜੀ ਕਿ ਗਿਆਰਾਂ ਸੌ ਬਾਨਵੇਂ ਚ ਹੋਈ ਸੀ, ਇਹਨੇ ਭਾਰਤ ਦਾ ਇਤਿਹਾਸ ਹੀ ਬਦਲਤਾ। ਕਿਹਾ ਇਉਂ ਵੀ ਜਾ ਸਕਦਾ ਕਿ ਉਸ ਵਕਤ ਰਾਜਪੂਤਾਂ ਦਾ ਰਾਜ ਖਤਮ ਕਰਤਾ। ਇਸ ਵਕਤ Prithviraj Chauhan ਦੀ ਮਦਦ ਦੇ ਵਿੱਚ ਭਾਰਤ ਦੀਆਂ ਸਾਰੀਆਂ ਰਿਆਸਤਾਂ ਲਗਭਗ ਸ਼ਾਮਲ ਸੀ, ਬਸ ਸਿਰਫ ਇੱਕ ਕਨੌਜ ਦੀ ਰਿਆਸਤ, ਜੈ ਸਿੰਘ ਰਾਠੌਰ ਦੀ ਰਿਆਸਤ ਸ਼ਾਮਲ ਨਹੀਂ ਸੀ, ਕਿਉਂਕਿ ਉਹਦਾ ਇੱਕ ਪਰਿਵਾਰਕ ਵਿਵਾਦ ਸੀ ਆਪਸ ਵਿੱਚ, ਜਿਸ ਕਰਕੇ ਉਹ ਸ਼ਾਮਲ ਨਾ ਹੋ ਸਕੀ। ਇਸ ਲੜਾਈ ਦੇ ਜਦੋਂ ਹਾਰ ਗਏ, Prithviraj Chauhan ਹਾਰ ਗਿਆ, ਤਾਂ ਉਸ ਤੋਂ ਬਾਅਦ ਫਿਰ Muhammad Gouri ਨੇ ਅਜਮੇਰ ਅਤੇ ਦਿੱਲੀ ਤੇ ਕਬਜ਼ਾ ਕੀਤਾ। ਅਜਮੇਰ ਦੇ ਵਿੱਚ Prithviraj Chauhan ਦੇ ਮੁੰਡੇ ਨੂੰ ਹੀ ਗੱਦੀ ਸੌਂਪਤੀ ਸੀ ਕੁਝ ਸ਼ਰਤਾਂ ਲਾ ਕੇ, ਤੇ ਉਸ ਤੋਂ ਬਾਅਦ ਫਿਰ ਜਿਹੜਾ ਖਾਂਡੇ ਰਾਓ ਦੇ ਕਿਸੇ ਰਿਸ਼ਤੇਦਾਰ ਨੂੰ ਦਿੱਲੀ ਸੌਂਪਤੀ ਸੀ। ਮਤਲਬ ਕਿ ਇੱਕ ਨੈਤਿਕਤਾ ਦੇ ਆਧਾਰ ਤੇ ਦੋਨਾਂ ਨੂੰ ਗੱਦੀ ਦੇ ਕੇ Muhammad Gouri ਗਜ਼ਨੀ ਵੱਲ ਰਵਾਨਾ ਹੋ ਗਿਆ ਸੀਗਾ। ਤੇ ਇਹ ਇਤਿਹਾਸ ਦੇ ਵਿੱਚ ਤਰਾਇਨ ਦੀ ਲੜਾਈ ਦੇ ਨਾਲ ਜਾਣੀ ਜਾਂਦੀ ਹੈ, ਜਿਹੜੀ ਕਿ ਅੱਜ ਕੱਲ੍ਹ ਤਰਾਵੜੀ ਆਖਿਆ ਜਾਂਦਾ ਹਰਿਆਣੇ ਦੇ ਵਿੱਚ। ਗੱਲ ਕਰੀਏ ਵੀ ਇੰਨੀ ਵਿਸ਼ਾਲ ਫੌਜ ਸੀ Prithviraj Chauhan ਕੋਲੇ, ਇਹ ਹਾਰ ਕਿਉਂ ਗਏ? ਵੱਡਾ ਕਾਰਨ ਆ, ਇੱਕ ਪਾਸੇ Muhammad Gouri ਹਜ਼ਾਰਾਂ ਮੀਲ ਦਾ ਸਫ਼ਰ ਤੈਅ ਕਰਕੇ ਭਾਰਤ ਆਇਆ, ਹਨਾ, ਉਹਨਾਂ ਨੂੰ ਥਕਾਵਟ ਵੀ ਹੋਈ ਹੋਊਗੀ। ਇੱਧਰਲੇ ਪਾਸੇ Prithviraj Chauhan ਕੋਲੇ ਬਹੁਤ ਵਿਸ਼ਾਲ ਸੈਨਾ, ਫਿਰ ਵੀ ਹਾਰ ਗਏ। ਕਾਰਨ ਸਪਸ਼ਟ ਆ ਕਿ ਉਹਨਾਂ ਕੋਲੇ ਇੱਕ ਤਾਂ ਵੱਡਾ ਕਾਰਨ ਇਹ ਸੀ ਕਿ ਉਹਨਾਂ ਕੋਲੇ ਜਾਂ ਵਾਪਸ ਜਾਣ ਦੀ ਸਿਰਫ ਇੱਕੋ ਇੱਕ ਅਸੂਲ ਬਚਦਾ ਸੀ ਕਿ ਜੇ ਉਹ ਜੰਗ ਦੇ ਵਿੱਚ ਜਿੱਤਣ ਤਾਂ ਹੀ ਉਹ ਵਾਪਸ ਜਾ ਸਕਦੇ ਸੀ, ਨਹੀਂ ਤਾਂ ਉਹਨਾਂ ਸਾਹਮਣੇ ਮੌਤ ਪੱਕੀ ਸੀ। ਇਸ ਕਰਕੇ ਦੂਜੀ ਗੱਲ ਇਹ ਕਿ ਉਹ ਜਹਾਦ ਦੇ ਨਾਂ ਤੇ ਲੜਦੇ ਸੀ। ਜਹਾਦ ਮਤਲਬ ਇੱਕ ਧਰਮ ਯੁੱਧ ਬਣਾ ਕੇ ਲੜਦੇ ਸੀ, ਇਹ ਆਪਣਾ ਧਰਮ ਦਾ ਮਸਲਾ, ਇਸੇ ਕਰਕੇ ਉਹ ਦੁੱਗਣੇ ਤਿੱਗਣੇ ਹੋ ਕੇ ਲੜਦੇ ਸੀ। ਤੇ ਇੱਧਰਲੇ ਪਾਸੇ ਭਾਰਤ ਵਾਲੇ ਪਾਸੇ ਕਹਿ ਸਕਦੇ ਹਾਂ ਪ੍ਰਿਥਵੀ ਰਾਜ ਦੀ ਫੌਜ ਦੇ ਵਿੱਚ ਠੀਕ ਆ ਕਿ ਸੂਰਬੀਰ ਜਰਨੈਲ ਸੀ, ਪਰ ਲੋਕ ਜਾਤਾਂ ਪਾਤਾਂ 'ਚ ਵੰਡੇ ਹੋਏ ਸੀ। ਇੱਕ ਦੂਜੀ ਰਿਆਸਤ ਦੂਜੀ ਰਿਆਸਤ ਦੇ ਥੱਲੇ ਲੱਗ ਕੇ ਚੱਲਣ ਨੂੰ ਤਿਆਰ ਨਹੀਂ ਸੀ, ਜਿਹਦੇ ਕਰਕੇ ਇਹ ਵੀ ਹਾਰ ਦਾ ਕਾਰਨ ਆ। ਜਿਹੜੀਆਂ ਅਕਸਰ ਨੀਵੀਆਂ ਜਾਤਾਂ ਕਿਹਾ ਜਾਂਦਾ, ਹਾਲਾਂਕਿ ਨੀਵੀਆਂ ਕੋਈ ਜਾਤਾਂ ਨਹੀਂ, ਸਭ ਬਰਾਬਰ ਹੁੰਦੇ ਆ, ਪਰ ਉਹ ਨੀਵੀਆਂ ਜਾਤਾਂ ਵਾਲੇ ਮਹਿਸੂਸ ਕਰਦੇ ਸੀ ਇਹ ਲੜਨਾ ਲੁੜਨਾ ਦਾ ਕੰਮ ਆਪਣੇ ਕਸ਼ੱਤਰੀਆਂ ਦਾ, ਆਪੇ ਲੜਦੇ ਫਿਰਨ, ਆਪਾਂ ਕਿਉਂ ਲੜਨਾ। ਇਹ ਵੀ ਇੱਕ ਕਾਰਨ ਸੀ ਕਿਉਂਕਿ ਉਸ ਸਮੇਂ ਨੀਵੀਆਂ ਜਾਤਾਂ ਨਾਲ ਵਿਤਕਰੇ ਬਹੁਤ ਕੀਤੇ ਜਾਂਦੇ ਸੀ। ਦੂਜੇ ਪਾਸੇ ਮੱਧ ਏਸ਼ੀਆ ਵਾਲੇ ਪਾਸੇ ਜਿਹੜੇ ਆਪਣਾ ਮੁਸਲਮਾਨ ਸੀ, ਤੁਰਕ ਸੀ, ਇਹ ਅਕਸਰ ਹੀ ਲੜਦੇ ਰਹਿੰਦੇ ਸੀ, ਜੰਗਾਂ ਯੁੱਧਾਂ ਦਾ ਬਹੁਤ ਤਜਰਬਾ ਸੀ, ਜਿਸ ਕਰਕੇ ਲੜਾਈ ਦੀਆਂ ਨਵੀਆਂ ਤਕਨੀਕਾਂ ਤੇ ਨਵੇਂ ਹਥਿਆਰ ਉਹਨਾਂ ਨੇ ਇਜਾਦ ਕਰ ਲਏ ਸੀ। ਤੇ ਇੱਧਰ ਭਾਰਤ ਵਾਲੇ ਪਾਸੇ Prithviraj Chauhan ਦੀ ਫੌਜ ਕੋਲੇ ਪੁਰਾਣੇ ਹਥਿਆਰਾਂ ਦੇ ਤਰੀਕੇ ਸੀ। ਜਿਹੜੀ ਹਾਥੀ ਵੀ ਸੀ, ਇਹ ਵੀ ਇੱਕ ਫੌਜ ਦੇ ਲਈ ਚੁਣੌਤੀ ਬਣੇ, ਕਿਉਂਕਿ ਦੂਜੇ ਪਾਸੇ ਵਾਲੀ ਫੌਜ ਜਦੋਂ ਰੌਲਾ ਪਾਉਂਦੀ ਸੀ, ਸ਼ੋਰ ਸ਼ਰਾਬਾ ਪਾਉਂਦੀ ਸੀ, ਤਾਂ ਹਾਥੀ ਵਾਪਸ ਮੁੜ ਕੇ ਆਪਦੀ ਫੌਜ ਦਾ ਆਪੇ ਹੀ ਨੁਕਸਾਨ ਕਰ ਦਿੰਦੇ ਸੀ। ਤੇ ਦੂਜੀ ਗੱਲ ਇਹ ਆ ਕਿਉਂਕਿ ਦੂਜੇ ਧਰਮ ਦੇ ਆਧਾਰ ਤੇ ਵੀ ਮੰਨੀਏ ਤਾਂ ਹਿੰਦੂ ਤੇ ਬੁੱਧ ਦਾ ਵਿੱਚ ਅਹਿੰਸਾ ਨੂੰ ਮੰਨਿਆ ਜਾਂਦਾ, ਮਤਲਬ ਲੜਾਈ ਝਗੜਾਈ ਨੂੰ ਮੰਨਿਆ ਨਹੀਂ ਜਾਂਦਾ। ਇਸੇ ਕਰਕੇ ਇਹਨਾਂ ਵਿੱਚ ਲੜਾਈ ਦੇ ਗੁਣ ਬਹੁਤ ਘੱਟ ਸੀ। ਠੀਕ ਹੈ ਕਿ ਬਹਾਦਰ ਸੂਰਬੀਰ ਯੋਧੇ ਬੇਅਥਾਹ ਸੀ, ਪਰ ਫਿਰ ਵੀ ਅਕਸਰ ਉਨੀ ਵੀਰਤਾ ਵਾਲੇ ਗੁਣ ਘੱਟ ਸੀਗੇ, ਕਿਉਂਕਿ ਲੜਨਾ ਸ਼ਾਂਤੀ ਦੇ ਪੁਜਾਰੀ ਮੰਨੇ ਗਏ ਆ। ਦੂਸਰੀ ਗੱਲ ਇਹ ਵੀ ਆ ਕਿ ਉਸ ਵਕਤ ਮੰਨਿਆ ਜਾਂਦਾ ਸੀਗਾ ਵੀ ਜਿਹੜਾ ਭਾਰਤ ਹੈ ਦੇਵਤਿਆਂ ਦੀ ਭੂਮੀ ਆ, ਤੇ ਇੱਥੇ ਮੁਸਲਮਾਨਾਂ ਦਾ ਜਾਂ ਗੈਰ ਲੋਕਾਂ ਦਾ ਰਾਜ ਨਹੀਂ ਹੋ ਸਕਦਾ। ਇਹ ਇੱਕ ਸ਼ਰਧਾ ਦਾ ਵਿਸ਼ਾ ਸੀਗਾ। ਇਹਨਾਂ ਸਾਰੀਆਂ ਗੱਲਾਂ ਦਾ ਲਾਹਾ ਖੱਟ ਕੇ ਹੀ ਮੁਹੰਮਦ ਬਿਨ Muhammad Gouri ਨੇ ਭਾਰਤ ਉੱਤੇ ਕਬਜ਼ਾ ਕਰ ਲਿਆ ਸੀ। ਇਹੀ ਉਹਦੀ ਜਿੱਤ ਦੇ ਕਾਰਨ ਸੀ ਤੇ ਇਹੀ Prithviraj Chauhan ਦੀ ਹਾਰ ਦੇ ਕਾਰਨ ਬਣੇ।
ਇਸ ਤੋਂ ਬਾਅਦ ਕਨੌਜ ਉੱਤੇ ਹਮਲਾ ਕੀਤਾ ਗਿਆ ਗਿਆਰਾਂ ਸੌ ਚੁਰਾਨਵੇਂ ਈਸਵੀ ਦੇ ਵਿੱਚ। ਇਸ ਵਕਤ ਕੁਤਬਦੀਨ ਐਬਕ, ਇਹਨਾਂ ਦੀ ਐਂਟਰੀ ਹੋ ਜਾਂਦੀ। ਇਹ ਜਰਨੈਲ ਸੀ ਸੀ Muhammad Gouri ਦਾ। ਇਹਨੇ ਕੀ ਕੀਤਾ ਕਿ ਪੰਜਾਹ ਹਜ਼ਾਰ ਫੌਜ ਦੇ ਕੇ Muhammad Gouri ਨੇ ਕੁਤਬਦੀਨ ਐਬਕ ਨੂੰ ਕਨੌਜ ਵਾਲੇ ਪਾਸੇ ਘੱਲਿਆ। ਕਨੌਜ ਉਸ ਵਕਤ ਭਾਰਤ ਦੀਆਂ ਸਭ ਤੋਂ ਵੱਧ ਖੂਬਸੂਰਤ ਤੇ ਵੱਡੀਆਂ ਰਿਆਸਤਾਂ 'ਚ ਮੰਨੀ ਜਾਂਦੀ ਸੀ। ਇਸ ਰਿਆਸਤ ਉੱਤੇ ਕਬਜ਼ਾ ਕਰਨਾ ਵੀ ਜ਼ਰੂਰੀ ਸੀ, ਕਿਉਂਕਿ ਇਹ ਵੱਡੀ ਰਿਆਸਤ ਸੀ, ਕਿਸੇ ਵੀ ਵੇਲੇ Muhammad Gouri ਲਈ ਚੁਣੌਤੀ ਬਣ ਸਕਦੀ ਸੀ। ਇਸੇ ਕਰਕੇ ਫਿਰ ਕੁਤਬਦੀਨ ਐਬਕ ਨੇ ਕਨੌਜ ਉੱਤੇ ਹਮਲਾ ਕੀਤਾ। ਕਨੌਜ ਉਹ ਰਿਆਸਤ ਆ ਜਿਹਨੇ Prithviraj Chauhan ਦਾ ਵੀ ਸਾਥ ਨਹੀਂ ਸੀ ਦਿੱਤਾ। ਜੈ ਸਿੰਘ ਰਾਠੌਰ ਦੀ ਗੱਲ ਕਰਦੇ ਹਾਂ ਆਪਾਂ। ਕਨੌਜ ਅਤੇ ਇਟਾਵਾ ਦੇ ਵਿਚਕਾਰ ਜਮਨਾ ਦੇ ਕੰਢੇ, ਜਿਹਨੂੰ ਕਿ ਅੱਜਕੱਲ੍ਹ ਫਿਰੋਜ਼ਾਬਾਦ ਕਿਹਾ ਜਾਂਦਾ, ਉਸ ਥਾਂ ਤੇ ਜੰਗ ਹੋਇਆ ਤੇ ਜੰਗ ਦੇ ਵਿੱਚ ਕੁਤਬਦੀਨ ਐਬਕ ਨੇ ਜੈ ਸਿੰਘ ਨੂੰ ਜ਼ਖਮੀ ਕਰਤਾ ਸੀ, ਜਿਹਦੇ ਕਰਕੇ ਉਹ ਮਾਰਿਆ ਗਿਆ। ਤੇ ਇਸ ਤੋਂ ਬਾਅਦ ਫਿਰ ਕੁਤਬਦੀਨ ਐਬਕ ਨੇ ਕਬਜ਼ਾ ਕਰ ਲਿਆ ਸੀ ਕਨੌਜ ਉੱਤੇ ਤੇ ਨਾਲ ਲੱਗਦਾ ਫਿਰ ਬਨਾਰਸ ਉੱਤੇ ਵੀ ਕਬਜ਼ਾ ਹੋ ਗਿਆ ਸੀ। ਇਹ ਕਬਜ਼ੇ ਹੋਣ ਤੋਂ ਬਾਅਦ Muhammad Gouri ਫਿਰ ਵਾਪਸ ਗਜ਼ਨੀ ਵੱਲ ਚਲੇ ਗਿਆ ਸੀ। Muhammad Gouri ਨੇ ਜਿੱਤਾਂ ਦਾ ਕਾਰਨ ਇਹ ਵੀ ਸੀ ਕਿ ਕੁਤਬਦੀਨ ਐਬਕ ਤੇ ਬਖਤਿਆਰ ਖਿਲਜੀ ਵਰਗੇ ਚੰਗੇ ਤੇ ਹੰਢੇ ਹੋਏ ਜਰਨੈਲ ਵੀ ਸੀ ਉਹਦੇ ਕੋਲ। ਬੇਸ਼ੱਕ Muhammad Gouri ਗਜ਼ਨੀ ਚਲਿਆ ਜਾਂਦਾ ਸੀ, ਪਰ ਉਹਦਾ ਜਿਹੜਾ ਜਰਨੈਲ ਸੀ, ਜਿਹੜਾ ਉਹਦਾ ਉੱਤਰਾਧਿਕਾਰੀ ਸੀ ਕੁਤਬਦੀਨ ਐਬਕ, ਉਹਨੇ ਜਿੱਤਾਂ ਦਾ ਸਿਲਸਿਲਾ ਜਾਰੀ ਰੱਖਿਆ। ਬਿਆਨਾ, ਗਵਾਲੀਅਰ, ਬਦਾਯੂੰ ਉੱਤੇ ਵੀ ਗਿਆਰਾਂ ਸੌ ਚੁਰਾਨਵੇਂ ਚ ਕਬਜ਼ਾ ਕੀਤਾ। ਉਸ ਤੋਂ ਬਾਅਦ ਕੁਤਬਦੀਨ ਐਬਕ ਨੇ ਗੁਜਰਾਤ ਦੇ ਅਨਹਲਵਾੜਾ ਉੱਤੇ ਵੀ ਕਬਜ਼ਾ ਕੀਤਾ, ਜਿੱਥੋਂ ਦਾ ਭੀਮਦੇਵ ਰਾਜਾ ਮੰਨਿਆ ਜਾਂਦਾ ਸੀ, ਉਹਨੂੰ ਵੀ ਫਤਿਹ ਕੀਤਾ। ਉਸ ਤੋਂ ਬਾਅਦ ਫਤਿਹ ਕਰਨ ਤੋਂ ਬਾਅਦ ਦੂਸਰੇ ਪਾਸੇ ਉਹਨੇ ਲੰਮਾ ਸਫ਼ਰ ਤੈਅ ਕੀਤਾ ਤੇ ਇਹਦੇ ਨਾਲ ਕਾਲਖੈਰ ਬਾਰਾਂ ਸੌ ਦੋ ਈਸਵੀ ਵਿੱਚ ਉਹਨੇ ਕਾਲਖੈਰ ਉੱਤੇ ਵੀ ਹਮਲਾ ਕੀਤਾ ਤੇ ਕਾਲਖੈਰ ਤੇ ਹਮਲਾ ਕਰਨ ਤੋਂ ਬਾਅਦ, ਕਬਜ਼ਾ ਕਰਨ ਤੋਂ ਬਾਅਦ ਦੱਸਿਆ ਜਾਂਦਾ ਵੀ ਭਾਰਤ ਉੱਤੇ ਗੌਰੀ ਵੰਸ਼ ਦੀ ਨੀਂਹ ਪੱਕੀ ਹੋ ਗਈ ਸੀ। ਤੇ ਉਹ ਦੂਜੇ ਪਾਸੇ ਕੁਤਬਦੀਨ ਐਬਕ ਦਾ ਇੱਕ ਜਰਨੈਲ ਹੁੰਦਾ ਸੀਗਾ ਬਖਤਿਆਰ ਖਿਲਜੀ, ਉਹਨੇ ਵੀ ਬਿਹਾਰ ਤੇ ਬੰਗਾਲ ਨੂੰ ਜਿੱਤਣਾ ਸ਼ੁਰੂ ਕਰਤਾ ਸੀ, ਲਗਭਗ ਉਹ ਜਿੱਤ ਚੁੱਕਿਆ ਸੀ। ਲਗਭਗ ਸਾਰੇ ਉੱਤਰੀ ਭਾਰਤ ਉੱਤੇ ਗੌਰੀ ਵੰਸ਼ ਦੀ ਨੀਂਹ ਰੱਖੀ ਜਾ ਚੁੱਕੀ ਸੀ, Muhammad Gouri ਦਾ ਕਬਜ਼ਾ ਹੋ ਚੁੱਕਿਆ ਸੀ। ਪਰ ਇਹਦੇ ਨਾਲ ਦੀ ਨਾਲ ਫਿਰ ਨਾਲ ਦੀ ਨਾਲ ਜੰਗ ਚੱਲਦੀ ਸੀ ਮੱਧ ਏਸ਼ੀਆ ਵਾਲੇ ਪਾਸੇ। ਉੱਥੋਂ ਦਾ ਬਾਦਸ਼ਾਹ ਹੁੰਦਾ ਸੀ ਖੁਰਿਜ਼ਮ ਸ਼ਾਹ, ਤੇ ਉਧਰਲੇ ਪਾਸੇ ਹਮਲਾ ਹੋਇਆ ਤਾਂ ਉੱਥੇ ਫਿਰ Muhammad Gouri ਹਾਰ ਗਿਆ। ਜਦੋਂ ਇਹ ਖਬਰ ਗਜ਼ਨੀ ਆ ਪਹੁੰਚੀ ਤਾਂ ਉੱਥੋਂ ਦੇ ਗਵਰਨਰ ਨੇ ਫਿਰ ਆਪਦੇ ਆਪ ਨੂੰ ਕਹਿ ਲਓ ਕਿ ਆਜ਼ਾਦ ਕਰ ਲਿਆ ਸੀ ਕਿ ਮੈਂ ਆਪਣਾ ਸੁਤੰਤਰ ਰਾਜ ਕਰੂੰਗਾ। ਉਹਨੇ ਗਜ਼ਨੀ ਦੇ ਦਰਵਾਜ਼ੇ ਬੰਦ ਕਰ ਲਏ ਸੀ Muhammad Gouri ਲਈ। ਇਹ Muhammad Gouri ਲਈ ਸਭ ਤੋਂ ਭੈੜਾ ਸਮਾਂ ਸੀ। ਤਾਂ ਉਸ ਵਕਤ ਦੱਸਿਆ ਜਾਂਦਾ ਵੀ ਇਹ ਖਬਰ ਫਿਰ ਜਦੋਂ ਪੰਜਾਬ ਆਈ ਤਾਂ ਪੰਜਾਬ ਦੇ ਵਿੱਚ ਖੋਖਰ ਰਹਿੰਦੇ ਸੀ। ਖੋਖਰ ਇੱਕ ਕਬੀਲਾ, ਇੱਕ ਨਸਲ। ਤਾਂ ਇਹਨਾਂ ਲੋਕਾਂ ਨੇ ਵੀ ਲਾਹੌਰ ਅਤੇ ਮੁਲਤਾਨ ਉੱਤੇ ਹਮਲੇ ਸ਼ੁਰੂ ਕਰਨੇ ਸ਼ੁਰੂ ਕਰਤੇ ਤੇ ਇਹਦੇ ਕਰਕੇ ਦੂਜੇ ਪਾਸੇ ਸਾਰੇ ਪਾਸਿਓਂ Muhammad Gouri ਘਿਰ ਚੁੱਕਿਆ ਸੀਗਾ। ਖੋਖਰਾਂ ਨੇ ਗਜ਼ਨੀ ਤੇ ਹਿੰਦੁਸਤਾਨ ਦੇ ਵਿੱਚ ਜੋ ਰਾਹ ਚੱਲਦਾ ਸੀ ਉਹ ਰਾਹ ਵੀ ਬੰਦ ਕਰਤਾ ਸੀ ਤਾਂ ਕਿ ਗਜ਼ਨੀ Muhammad Gouri ਇੱਧਰ ਆ ਨਾ ਸਕੇ। ਉਸ ਤੋਂ ਬਾਅਦ ਫਿਰ Muhammad Gouri ਨੇ ਹੌਲੀ-ਹੌਲੀ ਕਰਕੇ ਸਾਰੀਆਂ ਬਗਾਵਤਾਂ ਨੂੰ ਸਿਆਣਪ ਦੇ ਨਾਲ ਦਬਾਇਆ ਤੇ ਆਖਰ ਦੇ ਵਿੱਚ ਲਾਹੌਰ ਉੱਤੇ ਵੀ ਪੱਕਾ ਕਬਜ਼ਾ ਕਰ ਲਿਆ, ਮੁਲਤਾਨ ਉੱਤੇ ਵੀ ਤੇ ਗਜ਼ਨੀ ਉੱਤੇ ਵੀ। ਇਸ ਤਰੀਕੇ ਨਾਲ Muhammad Gouri ਨੇ ਬੜੀ ਸਿਆਣਪ ਦੇ ਨਾਲ ਇਹਨਾਂ ਸਾਰੀਆਂ ਬਗਾਵਤਾਂ ਨੂੰ ਦਬਾਤਾ ਸੀ।
ਗੱਲ ਕਰੀਏ ਆਪਾਂ ਇੱਕ ਖਾਸ ਜਰਨੈਲ ਦੀ, ਬਖਤਿਆਰ ਖਿਲਜੀ। ਬਖਤਿਆਰ ਖਿਲਜੀ ਕੁਤਬਦੀਨ ਐਬਕ ਦਾ ਜਰਨੈਲ ਸੀ ਤੇ ਕੁਤਬਦੀਨ ਐਬਕ Muhammad Gouri ਦਾ ਉੱਤਰਾਧਿਕਾਰੀ ਸੀ। ਤਾਂ ਬਖਤਿਆਰ ਖਿਲਜੀ ਐਸਾ ਸੀਗਾ ਕਿ ਦੱਸਿਆ ਜਾਂਦਾ ਵੀ ਸਰੀਰਕ ਤੌਰ ਤੇ ਬਣਤਰ ਨਹੀਂ ਸੀ ਸਹੀ, ਮਤਲਬ ਜਿਹੜੀਆਂ ਬਾਹਾਂ ਵੀ ਸੀ ਉਹ ਕਹਿੰਦੇ ਪਿੰਜਣੀਆਂ ਤੱਕ ਆਉਂਦੀਆਂ ਸੀ, ਸ਼ਕਲੋਂ ਵੀ ਬਦਸੂਰਤ ਸੀ, ਪਰ ਬਹਾਦਰ ਤੇ ਸੂਰਬੀਰ ਜਰਨੈਲ ਸੀ। ਪਰ ਉਹਨੂੰ ਕਿਸੇ ਨੇ ਨੌਕਰੀ ਨਹੀਂ ਸੀ ਦਿੱਤੀ, ਨਾ ਗਜ਼ਨੀ ਵਿੱਚ ਨਾ ਦਿੱਲੀ ਵਿੱਚ, ਕਿਉਂਕਿ ਉਹ ਮੰਨਿਆ ਜਾਂਦਾ ਸੀ ਇਹ ਵੀ ਕੋਈ ਬਾਹਲਾ ਨੀਗਾ, ਵੀ ਜੱਚਦਾ ਨੀਗਾ, ਇਸ ਆਧਾਰ ਦੇ ਉੱਤੇ ਵਿਤਕਰਾ ਕੀਤਾ ਗਿਆ। ਪਰ ਆਖਰ ਤੇ ਬਦਾਯੂ ਦਾ ਜਰਨੈਲ ਸੀ ਜਿਹੜਾ ਉੱਥੋਂ ਦਾ ਗਵਰਨਰ ਹਾਕਮ, ਉਹਨੇ ਇਹਨੂੰ ਨੌਕਰੀ ਉੱਤੇ ਰੱਖ ਲਿਆ ਤੇ ਉਸ ਤੋਂ ਬਾਅਦ ਫਿਰ ਸਮਾਂ ਪਾ ਕੇ ਇਹ ਕੁਤਬਦੀਨ ਐਬਕ ਦੇ ਕੋਲ ਚਲਿਆ ਗਿਆ, ਉਹਦੀ ਨਿਗਾਹ 'ਚ ਚੜ੍ਹ ਗਿਆ ਤੇ ਕੁਤਬਦੀਨ ਐਬਕ ਨੇ ਇਹਨੂੰ ਫਿਰ ਪੂਰਬੀ ਹੱਦਾਂ ਦਾ ਰਾਖਾ ਮੰਨ ਲਿਆ ਸੀ। ਇਹਨੇ ਵੀ ਬਹੁਤ ਬਿਹਾਰ ਦੇ ਏਰੀਏ ਦੇ ਸਾਰਾ ਏਰੀਆ ਆ ਜਾਂਦਾ, ਤੇ ਉਸ ਇਲਾਕੇ ਦੇ ਵਿੱਚ ਫਿਰ ਦੱਸਿਆ ਜਾਂਦਾ ਵੀ ਇਹਨੇ ਬਹੁਤ ਸਾਰੇ ਇਲਾਕੇ ਜਿੱਤੇ, ਜਿਨ੍ਹਾਂ 'ਚ ਖਾਸ ਤੌਰ ਤੇ ਬਿਹਾਰ ਤੇ ਬੰਗਾਲ ਇਹ ਜਿੱਤ ਕੇ ਗੌਰੀ ਰਾਜ ਦੇ ਅਧੀਨ ਕੀਤੇ ਸੀਗੇ। ਇਦੋਂ ਬਿਨਾਂ ਫਿਰ ਇਹਨੇ ਦਸ ਹਜ਼ਾਰ ਫੌਜ ਲੈ ਕੇ ਭੂਟਾਨ ਤੇ ਤਿੱਬਤ ਵਾਲ ਦਸ ਹਜ਼ਾਰ ਫੌਜ ਲੈ ਕੇ ਇਹਨੇ ਤਿੱਬਤ ਤੇ ਭੂਟਾਨ ਵਾਲੇ ਪਾਸੇ ਵੀ ਹਮਲਾ ਕੀਤਾ। ਇਹ ਹਮਲਾ ਇਹਦੇ ਲਈ ਬਹੁਤ ਜ਼ਿਆਦਾ ਮਹਿੰਗਾ ਪਿਆ। ਇਹਨੇ ਬਹੁਤ ਸਾਰੇ ਦਰਿਆ ਝੱਖੜਾਂ ਨੂੰ ਪਾਰ ਕੀਤਾ, ਦਰਿਆਵਾਂ ਨੂੰ ਪਾਰ ਕੀਤਾ, ਬਰਫਾਂ ਨੂੰ ਪਾਰ ਕੀਤਾ ਤੇ ਦੂਜੇ ਪਾਸੇ ਜਦੋਂ ਹਮਲਾ ਕੀਤਾ ਤਾਂ ਉੱਧਰਲੇ ਪਾਸੇ ਤਿੱਬਤੀ ਫੌਜ ਨੇ ਇਹਦੇ ਤੇ ਹਮਲਾ ਕਰਤਾ ਤੇ ਜਦੋਂ ਇਹਨੂੰ ਫਿਰ ਵਾਪਸ ਮੁੜਨਾ ਵੀ ਮੁਸ਼ਕਲ ਹੋ ਗਿਆ ਸੀ, ਕਿਉਂਕਿ ਕਿਉਂਕਿ ਉੱਥੋਂ ਦੇ ਮੌਸਮ ਨੂੰ ਵੀ ਬਰਦਾਸ਼ਤ ਨਹੀਂ ਸੀ ਕਰ ਪਾਏ ਤੇ ਹੋਰ ਵੀ ਬਹੁਤ ਸਾਰੀਆਂ ਸਮੱਸਿਆ ਆਈਆਂ। ਤੇ ਜਦੋਂ ਆਖਰ ਨੂੰ ਮੁੜਨਾ ਮੁਸ਼ਕਲ ਹੋ ਗਿਆ, ਇਹ ਦਰਿਆ ਵਾਲੇ ਪਾਸੇ ਆਏ ਤਾਂ ਤਿੱਬਤੀ ਫੌਜ ਨੇ ਦਰਿਆ ਤੋਂ ਪੁਲ ਨੂੰ ਤੋੜਤਾ ਸੀ ਤੇ ਆਖਰਕਾਰ ਫੌਜ ਨੂੰ ਫਿਰ ਉਵੇਂ ਹੀ ਪਾਣੀ 'ਚ ਨਦੀਆਂ 'ਚ ਉਤਾਰਿਆ ਗਿਆ। ਜਦੋਂ ਉਤਾਰਿਆ ਗਿਆ ਤਾਂ ਬਹੁਤ ਸਾਰੀ ਫੌਜ ਉਸ ਦਰਿਆ ਦੇ ਵਿੱਚ ਰੁੜ ਗਈ ਸੀ, ਮਰ ਗਈ ਸੀ, ਜਿਹਦਾ ਸਦਮਾ ਬਖਤਿਆਰ ਖਿਲਜੀ ਨੂੰ ਬਹੁਤ ਲੱਗਿਆ। ਤਾਂ ਆਖਰ ਵੇਲੇ ਦੱਸਿਆ ਜਾਂਦਾ ਵੀ ਬਹੁਤ ਉਦਾਸ ਰਹਿਣ ਲੱਗ ਗਿਆ ਸੀ, ਤਾਂ ਕਿਸੇ ਖਿਲਜੀ ਅਫਸਰ ਨੇ ਹੀ ਫਿਰ ਇਹਦੀ ਧੌਣ ਲਾਹ ਕੇ ਇਹਦਾ ਕਤਲ ਕਰਤਾ ਸੀ। Muhammad Gouri ਸਮੇਂ-ਸਮੇਂ ਤੇ ਪੰਜਾਬ ਵਾਲੇ ਪਾਸੇ ਆਉਂਦਾ ਰਹਿੰਦਾ ਸੀ ਤੇ ਖੋਖਰਾਂ ਦੀਆਂ ਬਗਾਵਤਾਂ ਨੂੰ ਦਬਾਉਂਦਾ ਰਹਿੰਦਾ ਸੀ। ਤੇ ਗੱਲ ਇਹ ਸੀ ਬਾਰਾਂ ਸੌ ਪੰਜ ਛੇ ਦੇ ਦਰਮਿਆਨ ਦੀ ਗੱਲਬਾਤ ਦੱਸੀ ਜਾਂਦੀ ਆ ਵੀ ਖੋਖਰਾਂ ਦੀਆਂ ਬਗਾਵਤਾਂ ਨੂੰ ਦਬਾ ਕੇ ਉਹਨੇ ਕੁਤਬਦੀਨ ਐਬਕ ਨੂੰ ਆਪਣਾ ਵਲੀ ਅਹਿਦ ਤੇ ਆਪਣਾ ਉੱਤਰਾਧਿਕਾਰੀ ਨਿਯੁਕਤ ਕਰਤਾ ਸੀ। ਤੇ ਉਸ ਤੋਂ ਬਾਅਦ ਫਿਰ ਗਜਨੀ ਵਾਲੇ ਪਾਸੇ ਨੂੰ ਰਵਾਨਾ ਹੋਣ ਜਾ ਰਿਹਾ ਸੀਗਾ ਕੁਤਬਦੀਨ ਐਬਕ, ਤਾਂ ਉਹਨੇ ਫਿਰ ਰਾਹ ਦੇ ਵਿੱਚ ਇੱਕ ਦਰਿਆ, ਬਾਅਦ ਦੇ ਵਿੱਚ ਉਹ ਜਿਹਲਮ ਦਰਿਆ ਦੇ ਕਿਨਾਰੇ ਇੱਕ ਰੁਕਿਆ ਜਿੱਥੇ ਧੀਮਕ ਨਾਂ ਦਾ ਥਾਂ ਸੀ। ਉਸ ਥਾਂ ਦੇ ਉੱਤੇ ਜਦੋਂ ਰੁਕਿਆ ਤਾਂ ਖੋਖਰਾਂ ਦੇ ਵਿੱਚੋਂ ਕਿਸੇ ਨੇ ਕਹਿੰਦੇ ਹਮਲਾ ਕਰਤਾ ਤੇ ਉੱਥੇ Muhammad Gouri ਦਾ ਕਤਲ ਹੋ ਗਿਆ ਸੀ। ਉਸ ਤੋਂ ਬਾਅਦ Muhammad Gouri ਦੀ ਲਾਸ਼ ਨੂੰ ਅਮੀਰਾਂ ਵਜ਼ੀਰਾਂ ਨੇ ਸਾਂਭਿਆ ਤੇ ਬਾਅਦ ਦੇ ਵਿੱਚ ਗਜ਼ਨੀ ਲੈ ਗਏ ਤਾਂ ਉੱਥੇ ਹੀ ਦਫਨਾ ਦਿੱਤਾ ਗਿਆ। ਤੇ ਗਜ਼ਨੀ Muhammad Gouri ਦੀ ਦਫਨਾਉਣ ਦੇ ਨਾਲ ਹੀ ਗੌਰੀ ਵੰਸ਼ ਦਾ ਵੀ ਖਾਤਮਾ ਹੋ ਗਿਆ ਤੇ ਇਸ ਤੋਂ ਬਾਅਦ ਗੁਲਾਮ ਵੰਸ਼ ਚੱਲ ਪਿਆ ਸੀ। Muhammad Gouri ਨੇ ਤਖਤ ਆਪਣੇ ਕਿਸੇ ਹੋਰ ਨੂੰ ਨਹੀਂ, ਕੁਤਬਦੀਨ ਐਬਕ ਨੂੰ ਸੌਂਪਿਆ ਸੀ। ਤੇ ਇੱਕ ਵਾਰ ਕਿਹਾ ਜਾਂਦਾ ਵੀ ਕਿਸੇ ਨੇ ਆਖਿਆ ਵੀ ਜੇ ਤੇਰੇ ਪੁੱਤਰ ਹੁੰਦਾ ਤਾਂ ਅੱਜ ਗੱਦੀ ਤੇ ਬੈਠਦਾ। ਤਾਂ ਉਸ ਵਕਤ Muhammad Gouri ਨੇ ਗੁਲਾਮਾਂ ਵੱਲ ਇਸ਼ਾਰਾ ਕਰਕੇ ਦੇਖਿਆ, ਆਖਿਆ ਵੀ ਆਮ ਰਾਜਿਆਂ ਦੇ ਇੱਕ ਜਾਂ ਦੋ ਪੁੱਤਰ ਹੁੰਦੇ ਆ, ਪਰ ਮੇਰੇ ਕੋਲ ਤਾਂ ਸੈਂਕੜੇ ਪੁੱਤਰ ਨੇ, ਇਹ ਮੇਰਾ ਨਾਂ ਰੌਸ਼ਨ ਰੱਖਣਗੇ। ਉਸ ਤੋਂ ਬਾਅਦ ਕੁਤਬੁੱਦੀਨ ਐਬਕ ਤਖਤ ਉੱਤੇ ਬੈਠ ਗਿਆ ਸੀਗਾ ਤੇ Muhammad Gouri ਨੂੰ ਤੁਰਕ ਹਕੂਮਤ ਦਾ ਬਾਨੀ ਮੰਨਿਆ ਗਿਆ ਭਾਰਤ ਦੇ ਵਿੱਚ। ਇਸ ਤੋਂ ਬਿਨਾਂ ਤੁਹਾਨੂੰ ਮੈਂ ਹੋਰ ਗੱਲ ਦੱਸ ਦਿਆਂ ਵੀ Muhammad Gouri ਦੀਆਂ ਬਹੁਤ ਸਾਰੀਆਂ ਖਾਸ ਗੱਲਾਂ ਸੀ। ਉਹਨੇ ਦਿੱਲੀ ਨੂੰ ਰਾਜਧਾਨੀ ਬਣਾਇਆ, ਉਹਨੇ ਉਹ ਦੂਰ ਅੰਦੇਸੀ ਦਾ ਮਾਲਕ ਸੀ, ਉਸ ਕਰਕੇ ਅੱਜ ਤੱਕ ਵੀ ਦਿੱਲੀ ਰਾਜਧਾਨੀ ਤੁਰੀ ਆਉਂਦੀ ਆ। ਠੀਕ ਆ ਕਿ ਉਸ ਵੇਲੇ ਬਹੁਤ ਸਾਰੇ ਸ਼ਹਿਰ ਐਸੇ ਹੁੰਦੇ ਸੀ ਜਿਹੜੇ ਬਹੁਤ ਮਹੱਤਤਾ ਰੱਖਦੇ ਸੀ, ਲਾਹੌਰ ਵੀ ਸ਼ਾਮਲ ਸੀ, ਮੁਲਤਾਨ ਵੀ ਸੀ, ਹੋਰ ਵੱਡੇ ਵੱਡੇ ਸ਼ਹਿਰ, ਕਾਲ ਖੈਰ ਵੀ ਸੀ, ਕਿਉਂਕਿ ਜਿਹੜੇ ਸੈਂਟਰ ਰਹੇ ਨੇ ਤੇ ਰਾਜਸਥਾਨ ਦੇ ਹੋਰ ਵੀ ਸ਼ਹਿਰ, ਪਰ ਦਿੱਲੀ ਉਹਦੀ ਚੁਣੀ ਹੋਈ ਰਾਜਧਾਨੀ ਸੀ, ਜਿਹਦੇ ਕਰਕੇ ਅੱਜ ਵੀ ਦਿੱਲੀ ਰਾਜਧਾਨੀ ਉਹਦੇ ਕਰਕੇ ਮਤਲਬ ਉਹਦੀ ਬਣਾਈ ਹੋਈ ਸੀ ਤੇ ਅੱਜ ਤੱਕ ਉਹ ਚੱਲ ਰਹੀ ਆ। ਗੌਰੀ ਆਪਦੇ ਸਿਪਾਹੀਆਂ ਨੂੰ ਇੰਨਾ ਪਿਆਰ ਕਰਦਾ ਸੀ, ਦੱਸਿਆ ਜਾਂਦਾ ਕਿ ਸਿਪਾਹੀ ਉਹਦੇ ਕਰਕੇ ਕਿਸੇ ਵੀ ਹੱਦ ਤੱਕ ਜਾਣ ਲਈ ਤਿਆਰ ਹੋ ਜਾਂਦੇ ਸੀ, ਜਿਹਦੇ ਕਰਕੇ ਉਹਦੀਆਂ ਜਿੱਤਾਂ ਦਾ ਕਾਰਨ ਬਣਿਆ। ਜਿਵੇਂ ਮਹਿਮੂਦ ਗਜ਼ਨਵੀ ਸੀ, ਉਹਨੇ ਰਾਜ ਨੂੰ ਉਹਨੇ ਹਮਲੇ ਕੀਤੇ ਤੇ ਲੁੱਟਿਆ, ਪਰ ਦੂਜੇ ਪਾਸੇ Muhammad Gouri ਨੇ ਆਪਣੇ ਰਾਜ ਦਾ ਵਿਸਥਾਰ ਕੀਤਾ। ਤੇ ਮੁਹੰਮਦ ਗਜ਼ਨਵੀ ਵੇਲੇ ਐਜੂਕੇਸ਼ਨ ਦੇ ਵਿੱਚ ਗਜ਼ਨਵੀ ਬਹੁਤ ਉੱਤੇ, ਗਜ਼ਨੀ ਐਜੂਕੇਸ਼ਨ ਦੇ ਮਸਲੇ ਤੇ ਗਜ਼ਨੀ ਬਹੁਤ ਉੱਤੇ ਚਲੇ ਗਿਆ ਸੀ ਮਹਿਮੂਦ ਗਜ਼ਨਵੀ ਦੇ ਵੇਲੇ, ਪਰ ਗੌਰੀ ਨੇ ਕੋਈ ਵੀ ਐਜੂਕੇਸ਼ਨ ਵਾਲੇ ਪਾਸੇ ਧਿਆਨ ਨਹੀਂ ਦਿੱਤਾ, ਜਿਹਦੇ ਕਰਕੇ ਗਜ਼ਨਵੀ ਗਜ਼ਨੀ ਦੀ ਸਲਤਨਤ ਕਹਿ ਸਕਦੇ, ਗਜ਼ਨੀ ਦਾ ਜੋ ਵਕਾਰ ਸੀ ਇਹ ਡਿੱਗਣਾ ਸ਼ੁਰੂ ਹੋ ਗਿਆ ਸੀ। Muhammad Gouri ਦੇ ਹੀ ਸਮੇਂ ਦੇ ਵਿੱਚ ਖਵਾਜਾ ਮੋਇਨੁੱਦੀਨ ਚਿਸ਼ਤੀ ਸਾਹਿਬ ਵੀ ਅਜਮੇਰ ਆਏ ਸੀਗੇ, ਉਹਨਾਂ ਦੇ ਨਾਲ ਹੀ ਇਹ ਇਸਲਾਮ ਦੇ ਪ੍ਰਚਾਰ ਇਸਲਾਮ ਦਾ ਪ੍ਰਚਾਰ ਕਰਦੇ ਹੁੰਦੇ ਸੀ। ਤੁਸੀਂ ਅੱਜ ਵੀ ਜਾਓ ਤਾਂ ਉਹਦੇ ਸਾਹਮਣੇ ਮਸਜਿਦ ਬਣੀ ਹੋਈ ਆ ਅੱਜ ਵੀ, ਉਹਨੂੰ ਢਾਈ ਦਿਨ ਕਾ ਝੌਂਪੜਾ ਦੇ ਨਾਂ ਨਾਲ ਜਾਣੀ ਜਾਂਦੀ ਆ। ਇਹਦੀ ਵੀਡੀਓ ਤੁਸੀਂ ਆਪਣੇ ਚੈਨਲ ਤੇ ਵੇਖ ਸਕਦੇ ਹੋ ਜੇ ਤੁਸੀਂ ਭਰੋਗੇ ਨਾਲ Harbhej Sidhu. ਇਸ ਤੋਂ ਬਿਨਾਂ ਉਹ ਦੱਸਿਆ ਜਾਂਦਾ ਵੀ ਉਸ ਮੋਇਨੁੱਦੀਨ ਚਿਸ਼ਤੀ ਸਾਹਿਬ ਇਸ ਤਰੀਕੇ ਦੇ ਸੀ ਕਿ ਉਹਨਾਂ ਕੋਲੇ ਅੱਜ ਵੀ ਹਿੰਦੂ ਰਾਜੇ, ਹਿੰਦੂ ਬਾਦਸ਼ਾਹ ਬਾਹਰ ਤੱਕ ਵੀ ਜਾਂਦੇ ਰਹੇ, ਬਹੁਤ ਇੱਜ਼ਤ ਦੇ ਨਾਲ ਉਹਨਾਂ ਦਾ ਹਿੰਦੂ ਤੇ ਮੁਸਲਮਾਨ ਭਾਈਚਾਰੇ ਦੇ ਵਿੱਚ ਨਾਂ ਲਿਆ ਜਾਂਦਾ ਵਾ। ਇਸ ਤੋਂ ਬਿਨਾਂ ਹੋਰ ਖਾਸ ਗੱਲ ਦੱਸਦੇ ਹਾਂ ਵੀ Prithviraj Chauhan ਨੂੰ ਜਦੋਂ ਹਰਾਇਆ ਤਾਂ ਉਹਦੇ ਮੁੰਡੇ ਨੂੰ ਗੱਦੀ ਦਿੱਤੀ, ਇਹ ਇੱਕ ਚੰਗਾ ਕੰਮ ਕੀਤਾ ਉਹਨੇ। ਤੇ ਇਸ ਤੋਂ ਬਿਨਾਂ ਦਿੱਲੀ ਦੇ ਵਿੱਚ ਜੋ ਉਹਦਾ ਰਿਸ਼ਤੇ ਖਾਂਡੇ ਰਾਓ ਸੀ, ਉਹਦੇ ਰਿਸ਼ਤੇਦਾਰ ਨੂੰ ਦਿੱਲੀ ਦੀ ਗੱਦੀ ਦਿੱਤੀ, ਇਹ ਵੀ ਇੱਕ ਨੈਤਿਕ ਤੌਰ ਤੇ ਚੰਗੇ ਮੰਨੇ ਗਏ ਮੰਨੇ ਗਈਆਂ ਗੱਲਾਂ। ਇਸ ਤੋਂ ਬਿਨਾਂ ਅਗਲੇ ਐਪੀਸੋਡ ਦੇ ਵਿੱਚ ਆਪਾਂ ਗੁਲਾਮ ਵੰਸ਼ ਦਾ ਕਨਸੈਪਟ ਟੌਪਿਕ ਸ਼ੁਰੂ ਕਰਾਂਗੇ, ਜਿਹਦੇ ਵਿੱਚ ਆਪਾਂ ਖਾਸ ਤੌਰ ਤੇ ਗੱਲਬਾਤ ਕਰਾਂਗੇ ਕੁਤਬੁੱਦੀਨ ਐਬਕ ਦੀ। ਜੇ ਤੁਸੀਂ ਸਾਡੇ ਇਸ ਤੋਂ ਪਹਿਲਾਂ ਬਣਾਏ ਹੋਏ ਐਪੀਸੋਡ ਨਹੀਂ ਦੇਖੇ ਤਾਂ ਉਹ ਤੁਸੀਂ Harbhej Sidhu ਚੈਨਲ ਤੇ ਜਾ ਕੇ ਵੇਖ ਸਕਦੇ ਹੋ। ਜੇ ਤੁਸੀਂ ਨਵੇਂ ਸੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ, ਮਿਹਰਬਾਨੀ।